ਵਿਆਹਾਂ ਦਾ ਸੀਜ਼ਨ ਇਸ ਵੇਲੇ ਚੱਲ ਰਿਹਾ ਪੰਜਾਬ ਦੇ ਵਿੱਚ, ਹਰ ਮੈਰਿਜ ਪੈਲੇਸ ਇਸ ਵੇਲੇ ਬੁੱਕ ਆ। ਕੋਈ ਘਰਾਂ ਦੇ ਵਿੱਚ ਵਿਆਹ ਕਰ ਰਿਹਾ, ਕੋਈ ਮੈਰਿਜ ਪੈਲੇਸਾਂ ਦੇ ਵਿੱਚ ਕਰਦਾ, ਪਰ ਬਹੁਤੇ ਲੋਕ ਅੱਜ ਕੱਲ੍ਹ ਮੈਰਿਜ ਪੈਲੇਸਾਂ ਦੇ ਵਿੱਚ ਕਰਦੇ। ਚਲੋ ਉਹ ਆਪੋ ਆਪਣੀ ਮਰਜ਼ੀ ਆ। ਰਾਤ ਦੇ ਵਿਆਹ ਬੁੱਕ ਆ, ਦਿਨ ਦੇ ਵਿਆਹ ਬੁੱਕ ਆ। ਅਸੀਂ ਵਿਆਹਾਂ ਦੇ ਵਿੱਚ ਜਾਣਾ ਵੀ ਹੁੰਦਾ, ਜਾਣਾ ਵੀ ਚਾਹੀਦਾ, ਕਿਉਂਕਿ ਸਾਡੇ ਆਪਣਿਆਂ ਦਾ, ਦੋਸਤ ਮਿੱਤਰ ਦਾ, ਭੈਣ ਦਾ, ਵੀਰ ਦਾ, ਰਿਸ਼ਤੇਦਾਰ ਦਾ, ਸਕੇ ਸੰਬੰਧੀ ਦਾ, ਕਿਸੇ ਦਾ ਵੀ ਹੋਵੇ। ਪਰ ਪੰਜਾਬ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ। ਤੁਸੀਂ ਗਏ ਹੋ ਘਰੋਂ ਚਾਈ ਚਾਈ ਟਾਈ ਸ਼ਾਈ ਲਾ ਕੇ, ਸੋਹਣਾ ਸੂਟ ਪਾ ਕੇ, ਇਸ ਕਰਕੇ ਵੀ ਭਾਈ ਸਾਰਿਆਂ ਦੀ ਖਿੱਚ ਦਾ ਕੇਂਦਰ ਮੈਂ ਹੋਵਾਂ, ਪਰ ਹੋ ਸਕਦਾ ਆਉਂਦੇ ਹੋਏ ਤੁਹਾਡਾ ਮੂੰਹ ਇਹੋ ਜਿਹਾ ਲਮਕਿਆ ਹੋਵੇ ਵੀ ਸਭ ਤੋਂ ਵੱਧ ਭੈੜੇ ਆਪਾਂ ਲੱਗਦੇ ਹੋਈਏ। ਤਿੰਨ ਖਬਰਾਂ ਆਈਆਂ ਨੇ ਪੰਜਾਬ ਦੇ ਵਿੱਚ ਤਿੰਨ ਦਿਨਾਂ ਦੇ ਵਿੱਚ, ਤਿੰਨ ਖਬਰਾਂ। ਇਹਨਾਂ ਤਿੰਨ ਖਬਰਾਂ ਤੋਂ ਬਾਅਦ ਤੁਸੀਂ ਇਸ ਗੱਲ ਦੇ ਲਈ ਸੁਚੇਤ ਹੋ ਕੇ ਮੈਰਿਜ ਪੈਲੇਸ ਦੇ ਵਿੱਚ ਜਾਇਓ, ਇਹ ਇਕੱਠ ਦੇ ਵਿੱਚ ਜਾਇਓ ਕਿ ਤੁਹਾਡੇ ਨਾਲ ਵੀ ਇਵੇਂ ਵਾਪਰ ਸਕਦਾ ਤੇ ਚੌਥੀ ਖਬਰ ਤੁਹਾਡੀ ਹੋ ਸਕਦੀ ਆ। ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡਾ ਮੈਰਿਜ ਪੈਲੇਸ ਆ, ਨੌਂ ਤੋਲੇ ਸੋਨਾ ਤੇ ਇੱਕ ਲੱਖ ਰੁਪਈਆ ਲਾੜੇ ਦੀ ਮਾਤਾ ਦਾ ਪਰਸ ਚੋਰੀ ਕਰਕੇ ਲੈ ਗਏ ਆ। ਉਹਦੇ ਵਿੱਚ ਨੌਂ ਤੋਲੇ ਸੋਨਾ ਤੇ ਇੱਕ ਲੱਖ ਰੁਪਈਆ ਕੈਸ਼ ਸੀ। ਉੱਥੇ ਜਦੋਂ ਰਿਸ਼ਤੇਦਾਰ ਆਉਂਦੇ ਆ ਤੇ ਆਪਾਂ ਮਿਲਣ ਗਿਲਣ ਲੱਗ ਜਾਂਦੇ ਆ, ਲਾੜੇ ਦੀ ਮਾਂ, ਲਾੜੀ ਦੀ ਮਾਂ, ਲਾੜੇ ਦੇ ਪਰਿਵਾਰਕ ਮੈਂਬਰ ਜਾਂ ਕੋਈ ਵੀ ਜਿਹੜਾ ਨੇੜਲਾ, ਜਿਹਦੇ ਕੋਲੇ ਪੈਸਿਆਂ ਵਾਲਾ ਝੋਲਾ ਹੁੰਦਾ, ਪੈਸਿਆਂ ਵਾਲਾ ਬੈਗ ਹੁੰਦਾ, ਸੋਨਾ ਜਿਹਦੇ ਵਿੱਚ ਮੋਬਾਈਲ ਪਾਏ ਹੁੰਦੇ ਆ, ਉਹਦੇ ਉੱਤੇ ਚੋਰਾਂ ਦੀ ਨਜ਼ਰ ਹੁੰਦੀ ਹੈ। ਤੇ ਚੋਰ ਵੀ ਉਹ ਨਹੀਂ ਹੁੰਦੇ ਜਿਹੜੇ ਆਪਾਂ ਵੈਸੇ ਵੀ ਨੇ ਘਰਾਂ ਦੇ ਵਿੱਚ ਆਉਂਦੇ। ਆਪਾਂ ਟਾਈ ਸ਼ਾਈ ਲਾ ਕੇ ਵਿਆਹ ਦੇ ਵਿੱਚ ਜਾਂਦੇ ਆ, ਇਹ ਸਾਡੇ ਤੋਂ ਵਧੀਆ ਟਾਈ ਸ਼ਾਈ ਲਾ ਕੇ ਆਉਂਦੇ ਆ, ਇਹ ਸਾਡੇ ਨਾਲੋਂ ਵੱਧ ਫੱਬ ਕੇ ਆਉਂਦੇ, ਜੱਚ ਕੇ ਆਉਂਦੇ ਆ, ਤਾਂ ਜੋ ਕਿਸੇ ਨੂੰ ਕਿਸੇ ਕਿਸਮ ਦਾ ਸ਼ੱਕ ਨਾ ਹੋਵੇ। ਕੁੜੀ ਵਾਲੇ ਇਹ ਸੋਚਦੇ ਰਹਿੰਦੇ ਆ ਕਿ ਮੁੰਡੇ ਵਾਲੇ ਹੋਣਗੇ ਇਹ, ਮੁੰਡੇ ਵਾਲੇ ਇਹ ਸੋਚਦੇ ਆ ਕਿ ਕੁੜੀ ਵਾਲਿਆਂ ਦੇ ਪਰਿਵਾਰ ਦੇ ਵੱਲੋਂ ਹੋਣਗੇ ਇਹ, ਪਰ ਇਹ ਦੋਵਾਂ ਦੇ ਵਿੱਚੋਂ ਕਿਸੇ ਦੇ ਵੀ ਪਰਿਵਾਰਕ ਮੈਂਬਰ ਨਹੀਂ ਹੁੰਦੇ। ਇਹ ਦੋ ਤਿੰਨ ਚਾਰ ਜਣੇ ਹੁੰਦੇ ਆ ਜਿਨ੍ਹਾਂ ਨੇ ਬਿਲਕੁਲ ਸੂਟ ਬੂਟ ਪਾਏ ਹੁੰਦੇ ਆ ਤੇ ਤੁਸੀਂ ਇੱਕ ਪੈਸੇ ਦਾ ਕੋਈ ਸ਼ੱਕ ਨਹੀਂ ਕਰ ਸਕਦੇ। ਇਹ ਤੁਹਾਡੇ ਨਾਲ ਗੱਲੀਂ ਬਾਤੀਂ ਪੈਂਦੇ ਆ, ਤੁਹਾਡੇ ਨਾਲ ਫਰੈਂਡਲੀ ਹੁੰਦੇ ਆ। ਨਿਗਾਹ ਇਹ ਰੱਖਦੇ ਵੀ ਲਾੜੇ ਦੀ ਮਾਂ, ਲਾੜੇ ਦਾ ਬਾਪ, ਲਾੜੀ ਦੀ ਮਾਂ ਜਾਂ ਲਾੜੀ ਦਾ ਬਾਪ, ਇਹ ਆਪਣਾ ਬੈਗ ਕਦੋਂ ਰੱਖਦੇ, ਕਿਉਂਕਿ ਪੈਸਿਆਂ ਵਾਲਾ ਸਾਰਾ ਪਿਟਾਰਾ ਇਹਨਾਂ ਦੇ ਕੋਲੇ ਹੁੰਦਾ। ਜਦੋਂ ਤੁਸੀਂ ਇੱਕ ਮਿੰਟ ਦੇ ਲਈ ਮੇਜ਼ ਦੇ ਉੱਤੇ ਰੱਖ ਕੇ ਕਿਸੇ ਨੂੰ ਗਲਵੱਕੜੀ ਪਾ ਕੇ ਮਿਲਣ ਲੱਗੇ, ਜਦੋਂ ਤੁਸੀਂ ਫੋਨ ਸੁਣਦੇ ਸੁਣਦੇ ਮਾੜਾ ਜਿਹਾ ਇੱਧਰੋਂ ਇੱਧਰ ਹੋਏ, ਜਾਂ ਤੁਸੀਂ ਪਰਸ ਕੁਰਸੀ ਤੋਂ ਥੱਲੇ ਰੱਖ ਲਿਆ, ਤੇ ਫਿਰ ਤੁਹਾਡਾ ਪਰਸ ਉੱਡ ਜਾਂਦਾ। ਲੁਧਿਆਣੇ ਦੇ ਵਿੱਚ ਇਵੇਂ ਹੋਇਆ, ਜਿਹੜੇ ਪਰਸ ਦੇ ਵਿੱਚ ਨੌਂ ਤੋਲੇ ਸੋਨਾ ਤੇ ਇੱਕ ਲੱਖ ਰੁਪਈਆ ਸੀ, ਦੋ ਜਾਣੇ ਉੱਥੇ ਆਉਂਦੇ ਆ, ਉਹ ਲੈ ਕੇ ਤਿੱਤਰ ਹੋ ਜਾਂਦੇ ਆ। ਬਾਅਦ ਦੇ ਵਿੱਚ ਪਰਸ ਦੀ ਭਾਲ ਸ਼ੁਰੂ ਹੁੰਦੀ ਆ, ਸੀਸੀਟੀਵੀ ਕੈਮਰਾ ਦੀ ਫੁਟੇਜ ਆ ਜਿਹੜੀ ਉਹ ਚੈੱਕ ਕੀਤੀ ਜਾਂਦੀ ਆ। ਦੋ ਅਗਿਆਤ ਬੰਦੇ ਆਉਂਦੇ ਜਿਹੜੇ ਕਿ ਕਿਸੇ ਦੇ ਵੀ ਪਰਿਵਾਰਕ ਮੈਂਬਰ ਨਹੀਂ ਸੀ। ਹੁਣ ਉਹਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਇਹ ਕੌਣ ਹਨ, ਕਿੱਥੋਂ ਆਏ ਹਨ, ਇਹਦੇ ਬਾਰੇ ਪਤਾ ਨਹੀਂ। ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਆ, ਅੰਮ੍ਰਿਤਸਰ ਵੱਲਾ ਰੋਡ ਦੇ ਉੱਤੇ ਇੱਕ ਮੈਰਿਜ ਪੈਲੇਸ ਆ, ਬਹੁਤ ਵੱਡਾ ਮੈਰਿਜ ਪੈਲੇਸ। ਇਸ ਮੈਰਿਜ ਪੈਲੇਸ ਦੇ ਵਿੱਚ ਕਈ ਲੱਖ ਰੁਪਈਏ ਦੀ ਚੋਰੀ ਹੁੰਦੀ ਆ। ਇੱਥੇ ਵੀ ਲਾੜੀ ਦੀ ਮਾਂ ਦਾ ਪਰਸ ਚੋਰੀ ਕਰਕੇ ਭੱਜ ਜਾਂਦੇ ਆ।
ਉਹ ਉੱਥੇ ਆਉਂਦੇ ਆ, ਟਾਈ ਸ਼ਾਈ ਲੱਗੀ ਆ, ਪੂਰੀ ਤਰ੍ਹਾਂ ਤਿਆਰੀ ਦੇ ਵਿੱਚ ਆ, ਪਰਿਵਾਰ ਦੇ ਵਿੱਚ ਵਿਚਰਦੇ ਆ, ਖਾਂਦੇ ਆ, ਪੀਂਦੇ ਆ, ਸਭ ਨੂੰ ਮਿਲਦੇ ਗਿਲਦੇ ਆ। ਜਦੋਂ ਵੀ ਮੌਕਾ ਮਿਲਦਾ ਇਹ ਲਾੜੀ ਦੀ ਮਾਤਾ ਦਾ ਪਰਸ ਚੁੱਕ ਕੇ ਤੇ ਚਲੇ ਜਾਂਦੇ ਆ। ਫਿਰ ਉਸ ਤੋਂ ਬਾਅਦ ਜਦੋਂ ਰੌਲਾ ਪੈਂਦਾ, ਸੀਸੀਟੀਵੀ ਕੈਮਰੇ ਦੀ ਫੁਟੇਜ ਵੇਖੀ ਜਾਂਦੀ ਵੀ ਭਾਈ ਆਹ ਦੇਖੋ ਜੀ, ਮੋਢੇ ਦੇ ਉੱਤੇ ਪਰਸ ਰੱਖ ਕੇ ਤੇ ਬਾਅਦ ਦੇ ਵਿੱਚ ਉੱਤੇ ਕੋਟ ਪਾ ਕੇ ਤੇ ਬੰਦੇ ਨਿਕਲ ਗਏ ਆ। ਫਿਰ ਇਸ ਸੀਸੀਟੀਵੀ ਦੇ ਆਧਾਰ ਦੇ ਉੱਤੇ ਪੁਲਿਸ ਦੇ ਕੋਲੇ ਸ਼ਿਕਾਇਤ ਹੁੰਦੀ ਆ। ਇਹ ਸ਼ਿਕਾਇਤ ਤੋਂ ਬਾਅਦ ਇੱਕ ਜਣਾ ਹੁਣ ਫੜ ਵੀ ਲਿਆ ਗਿਆ, ਉਹਨੂੰ ਕੁੱਟਿਆ ਵੀ ਆ ਲੋਕਾਂ ਨੇ ਤੇ ਉਹਨੂੰ ਪੁਲਿਸ ਦੇ ਹਵਾਲੇ ਕਰਤਾ, ਕਿਉਂਕਿ ਮੈਰਿਜ ਪੈਲਸ ਵਾਲਿਆਂ ਨੇ ਇਹ ਜਿਹੜੀ ਚੋਰੀ ਦੀ ਰਿਪੋਰਟ ਆ, ਜਿਹੜੀ ਕਿ ਸੀਸੀਟੀਵੀ ਦੀ ਰਿਪੋਰਟ ਆ, ਇਹ ਆਲੇ ਦੁਆਲੇ ਦੇ ਸਾਰੇ ਮੈਰਿਜ ਪੈਲਸਾਂ ਨੂੰ ਭੇਜ ਦਿੱਤੀ ਸੀ, ਗਰੁੱਪਾਂ 'ਚ ਪਾਤੀ। ਉਹ ਜਦੋਂ ਅਗਲੇ ਦਿਨ ਜਾਂ ਦੋ ਦਿਨਾਂ ਬਾਅਦ ਕਿਸੇ ਹੋਰ ਮੈਰਿਜ ਪੈਲਸ ਦੇ ਵਿੱਚ ਇਵੇਂ ਚੋਰੀ ਕਰਨ ਗਏ ਸੱਜ ਫੱਬ ਕੇ, ਤੇ ਉੱਥੇ ਲੋਕਾਂ ਨੇ ਪਛਾਣ ਲਏ, ਮੈਰਿਜ ਪੈਲਸ ਦੇ ਪ੍ਰਬੰਧਕਾਂ ਨੇ ਪਛਾਣ ਲਏ, ਵੇਟਰਾਂ ਨੇ ਪਛਾਣ ਲਏ, ਬਾਅਦ ਦੇ ਵਿੱਚ ਕੁੱਟੇ ਵੀ ਤੇ ਪੁਲਿਸ ਦੇ ਹਵਾਲੇ ਕਰਤੇ। ਚੰਡੀਗੜ੍ਹ ਦੇ ਵਿੱਚ ਹੈਗਾ ਜੀ J W Marriott hotel, five star hotel ਆ। ਇਸ ਹੋਟਲ ਦੇ ਵਿੱਚ ਇੱਕ ਐਨ ਆਰ ਆਈ ਪਰਿਵਾਰ ਦਾ ਵਿਆਹ ਹੋ ਰਿਹਾ। ਮੁੰਡਾ ਕੁੜੀ ਆ ਜਿਹੜੇ ਸਵੀਡਨ ਤੋਂ ਆਏ ਆ, ਦੋਵੇਂ ਜਣੇ ਡਾਕਟਰ ਆ। ਬਹੁ ਗਿਣਤੀ ਜਿਹੜੇ ਮੁੰਡੇ ਵਾਲੇ ਪਾਸਿਓਂ, ਕੁੜੀ ਵਾਲੇ ਪਾਸਿਓਂ ਤੇ ਵਿਦੇਸ਼ਾਂ ਦੇ ਵਿੱਚੋਂ ਆਏ ਆ। ਤਕੜਾ ਵਿਆਹ ਕਹਿਣ ਦਾ ਭਾਵ ਇਹ ਆ। ਪਰ ਉੱਥੇ ਲਾੜੀ ਦਾ ਪਰਸ ਆ ਜਿਹੜਾ ਉਹ ਚੱਕਿਆ ਜਾਂਦਾ। ਪੱਚੀ ਲੱਖ ਰੁਪਈਏ ਦਾ ਸਮਾਨ ਉਸ ਲਾੜੀ ਦੇ ਪਰਸ ਦੇ ਵਿੱਚ ਆ। ਜਦੋਂ ਉੱਥੇ ਫੇਰਿਆਂ ਦੀ ਰਸਮ ਹੋਣ ਲੱਗਦੀ ਆ ਤੇ ਪਰਸ ਉਹਨੇ ਇੱਥੇ ਰੱਖਿਆ, ਤੇ ਜਿਹੜੇ ਦੋ ਜਾਣੇ ਉੱਥੇ ਮੇਲੀ ਗੇਲੀ ਬਣ ਕੇ ਆਏ ਸੀ, ਉਹਨਾਂ ਨੇ ਪਰਸ ਚੱਕਿਆ, ਮੋਢੇ ਤੇ ਰੱਖਿਆ, ਉੱਤੇ ਐਂ ਕੋਟ ਪਾਇਆ ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਜਿਹੜੀ ਸਭ ਨੇ ਦੇਖ ਲਈ ਆ। ਹੁਣ ਉਸ ਤੋਂ ਬਾਅਦ ਪਰਚਾ ਦਰਜ ਹੋਇਆ ਤੇ ਜਿਹੜੇ ਵਿਆਹ ਵਾਲਾ ਪਰਿਵਾਰ ਆ ਉਹਨੇ ਹੋਟਲ ਮੈਨੇਜਮੈਂਟ ਦੇ ਉੱਤੇ ਵੀ ਸਵਾਲ ਖੜੇ ਕੀਤੇ ਵੀ ਤੁਹਾਡੀ ਸਿਕਿਉਰਿਟੀ ਕੀ ਕਰਦੀ ਆ, ਬੰਦਾ ਕੋਈ ਵੀ ਆ ਜਾਏ, ਕੋਈ ਵੀ ਚੱਕ ਕੇ ਕੁਛ ਵੀ ਚਲਾ ਜਾਵੇ, ਤੁਸੀਂ ਇਸ ਮਾਮਲੇ ਦੇ ਵਿੱਚ ਕਰਦੇ ਕੀ ਹੋ? ਜਦੋਂ ਵੇਲਾ ਨਿਕਲ ਜਾਂਦਾ ਉਸ ਤੋਂ ਬਾਅਦ ਆਪਾਂ ਕਿਸੇ ਨਾਲ ਲੜੀਏ, ਪੁਲਿਸ ਕੀ ਕਾਰਵਾਈ ਕਰਦੀ ਆ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂਗਾ, ਪਰ ਆਪਾਂ ਇਹਨਾਂ ਤਿੰਨ ਉਦਾਹਰਨਾਂ ਤੋਂ ਅਗਲੀਆਂ ਉਦਾਹਰਨਾਂ ਨਹੀਂ ਬਣਨ ਦੇਣੀਆਂ। ਤੁਹਾਨੂੰ ਚੇਤੇ ਹੋਣਾ ਪਿਛਲੀ ਵਾਰ ਬਠਿੰਡੇ ਦੇ ਵਿੱਚ ਪਿਛਲੇ ਸੀਜ਼ਨ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਹੀ ਵਿਆਹ ਦਾ ਦੌਰ ਸੀ, ਵਿਆਹ ਚੱਲ ਰਿਹਾ ਸੀਗਾ ਬਠਿੰਡੇ ਦੇ ਇੱਕ ਬਹੁਤ ਵੱਡੇ ਪੈਲਸ ਦੇ ਵਿੱਚ। ਉੱਥੇ ਲਾੜੇ ਦੇ ਬਾਪ ਨਾਲ ਦੋ ਚੋਰ ਆ ਕੇ ਗੱਲਾਂ ਬਾਤਾਂ ਕਰਦੇ ਰਹੇ। ਗੱਲਾਂ ਬਾਤਾਂ ਹੋਈਆਂ, ਬਹੁਤ ਸੋਹਣੀ ਗੱਲ ਹੋਈ ਜੀ, ਬੜਾ ਚੰਗਾ ਘਰ ਮਿਲ ਗਿਆ, ਚੰਗੀ ਕਿਸਮਤ ਨਾਲ ਹੀ ਘਰ ਮਿਲਦਾ, ਇਹ ਵੋ। ਜਦੋਂ ਬਿਲਕੁਲ ਖੁੱਲ੍ਹ ਡੁੱਲ ਜੇ ਗਏ ਤੇ ਉਸ ਤੋਂ ਬਾਅਦ ਲਾੜੇ ਦੇ ਬਾਪ ਦੇ ਕੋਲੇ ਪੈਸੇ ਹੋਣਗੇ ਜਾਂ ਲਾੜੀ ਦੇ ਬਾਪ ਕੋਲੇ ਪੈਸਿਆਂ ਵਾਲਾ ਝੋਲਾ ਹੁੰਦਾ, ਉਹਨੇ ਰੱਖਿਆ ਇੱਕ ਮਿੰਟ ਦੇ ਲਈ ਤੇ ਵਾਸ਼ਰੂਮ ਗਿਆ, ਆਉਂਦੇ ਨੂੰ ਕੁਛ ਨਹੀਂ ਮਿਲਿਆ। ਬਾਅਦ ਦੇ ਵਿੱਚ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚ ਪਤਾ ਲੱਗਾ ਵੀ ਇਹ ਤਾਂ ਕੁੜੀ ਦੇ ਪਰਿਵਾਰ ਵੱਲੋਂ ਕੋਈ ਵੀ ਨਹੀਂ, ਮੁੰਡੇ ਦੇ ਪਰਿਵਾਰ ਵੱਲੋਂ ਕੋਈ ਵੀ ਨਹੀਂ, ਤੇ ਇਸ ਤਰੀਕੇ ਦੇ ਨਾਲ ਲੁੱਟ ਖੋਹ ਹੋਈ ਸੀ। ਕਹਿਣ ਦਾ ਭਾਵ ਇਹ ਜੀ ਕਿ ਇਹ ਜਿਹੜੀਆਂ ਉਦਾਹਰਨਾਂ, ਤੁਸੀਂ ਇਹਨਾਂ ਉਦਾਹਰਨਾਂ ਨੂੰ ਆਪਣੇ ਚਿੱਤ ਦੇ ਵਿੱਚ ਵਸਾ ਕੇ ਚੱਲਿਓ, ਬਚ ਕੇ ਰਹੋ, ਕਿਉਂਕਿ ਤੁਹਾਡਾ ਵੀ ਅਗਲਾ ਨੰਬਰ ਲੱਗ ਸਕਦਾ। ਬਹੁਤੀ ਵਾਰ ਆਪਾਂ ਅਵੇਸਲਾਪਣ ਵਰਤ ਜਾਂਦੇ ਆ, ਆਪਾਂ ਪਰਸ ਰੱਖਿਆ ਇੱਥੇ, ਆਪਾਂ ਆਪਦੀ ਕੋਈ ਕੀਮਤੀ ਚੀਜ਼ ਇੱਥੇ ਰੱਖੀ, ਜਾਂ ਕਿਸੇ ਨੂੰ ਕਹਿੰਦੇ ਨੇ ਦੋ ਕੁ ਮਿੰਟ ਨਿਗਾਹ ਰੱਖੀ, ਉਸ ਬੰਦੇ ਨੂੰ ਆਪਾਂ ਜਾਣਦੇ ਹੀ ਨਹੀਂ ਹੁੰਦੇ। ਜਿਹੜੇ ਬੰਦੇ ਦੀ ਆਪਾਂ ਡਿਊਟੀ ਲਾ ਕੇ ਜਾਂਦੇ, ਕੀ ਪਤਾ ਕੌਣ ਆ, ਨਾ ਸਾਨੂੰ ਇਹ ਪਤਾ ਵੀ ਕੁੜੀ ਵਾਲਿਆਂ ਵੱਲੋਂ ਹੈ ਵੀ ਕਿ ਨਹੀਂ ਹੈ, ਨਾ ਪਤਾ ਇਹ ਹੈ ਜੀ ਕਿ ਮੁੰਡੇ ਵਾਲਿਆਂ ਵੱਲੋਂ ਹੈ ਵੀ ਕਿ ਨਹੀਂ ਹੈ। ਕਈ ਵਾਰੀ ਆਪਾਂ ਚਾਹ ਪਾਣੀ ਪੀਣ ਲੱਗੇ ਆਪਦਾ ਪਰਸ ਆਪਦੇ ਗੋਡੇ ਕੋਲੇ ਰੱਖ ਲੈਂਦੇ ਆ, ਆਪਾਂ ਕੁਰਸੀ ਦੇ ਥੱਲੇ ਰੱਖ ਲੈਂਦੇ ਆ। ਉਹ ਸਾਰੀ ਚੀਜ਼ ਦੇ ਉੱਤੇ ਨਿਗਾਹ ਰੱਖਦੇ ਆ। ਮੈਰਿਜ ਪੈਲਸਾਂ ਦੇ ਵਿੱਚ ਇਕੱਲੇ ਬੁਕਿੰਗ ਕਰਾਉਣ ਵਾਲੇ ਜਾਂ ਮੁੰਡੇ ਕੁੜੀ ਵਾਲੇ ਨਹੀਂ ਜਾ ਰਹੇ। ਅੱਜ ਕੱਲ੍ਹ ਮੈਰਿਜ ਪੈਲਸਾਂ ਦੇ ਵਿੱਚ ਤੁਹਾਡੇ ਤੋਂ ਪਹਿਲਾਂ ਉੱਥੇ ਚੋਰ ਜਾ ਕੇ ਰੇਕੀ ਕਰੀ ਬੈਠੇ ਆ, ਜਿਨ੍ਹਾਂ ਨੂੰ ਪਤਾ ਕਿ ਇਹ ਜਿਹੜਾ ਮੈਰਿਜ ਪੈਲਸ ਦੇ ਵਿੱਚ ਬਹੁਤ ਵੱਡਾ ਵਿਆਹ ਹੋਣ ਲੱਗਾ, ਇਹ ਪੰਜਾਹ ਲੱਖ ਰੁਪਈਆ, ਸੱਠ ਲੱਖ ਰੁਪਈਆ ਜੇ ਵਿਆਹ ਤੇ ਲਾਉਣ ਲੱਗੇ ਆ, ਤੇ ਮਤਲਬ ਇਹ ਜੀ ਕਿ ਮੋਟੀ ਸਾਮੀ ਆ, ਮਤਲਬ ਇਹ ਜੀ ਕਿ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਸਕੇ ਸੰਬੰਧੀ ਆਉਣਗੇ ਉਹ ਤਕੜੀਆਂ ਸਾਮੀਆਂ ਹੋਣਗੇ ਤੇ ਉਹਨਾਂ ਦੇ ਕੋਲੇ ਲੱਖ ਲੱਖ ਰੁਪਈਆ, ਪੰਜਾਹ ਪੰਜਾਹ ਹਜ਼ਾਰ ਰੁਪਈਆ ਹੋਊਗਾ, ਵੱਡੀਆਂ ਗੱਡੀਆਂ ਦੇ ਵਿੱਚ ਆਉਣ ਵਾਲੇ ਲੋਕ ਆ। ਸੋ ਇਸ ਕਰਕੇ ਉਹ ਮੌਕਾ ਤਾੜਦੇ ਰਹਿੰਦੇ ਆ ਵੀ ਕਿਹੜੇ ਵੇਲੇ ਤੁਸੀਂ ਉਰੇ ਪਰੇ ਹੋਵੋ, ਅੱਖ ਦੇ ਫੋਰ ਦੇ ਵਿੱਚ ਤੁਹਾਡਾ ਸਮਾਨ ਚੱਕ ਕੇ ਚਲੇ ਜਾਂਦੇ ਆ। ਤੇ ਜਿਹੜੇ ਦਾਰੂ ਪੀਣ ਵਾਲੇ ਸੱਜਣ ਆ, ਉਹਨਾਂ ਨੂੰ ਵੀ ਮੇਰੀ ਬੇਨਤੀ ਆ, ਤੁਸੀਂ ਦਾਰੂ ਪੀ ਕੇ ਕਈ ਵਾਰੀ ਮੁਫਤ ਦੇ ਚੱਕਰ ਦੇ ਵਿੱਚ ਬੰਦਲਾ ਜਾਂਦੇ ਆ ਵੀ ਭਾਈ ਕੁਰਸੀ ਦੇ ਉੱਤੇ ਬੇਸੁੱਧ ਜੇ ਹੋ ਜਾਂਦੇ ਆ, ਨਾ ਤੁਹਾਡਾ ਬਾਅਦ ਦੇ ਵਿੱਚ ਕੜਾ ਲੱਭਦਾ, ਨਾ ਘੜੀ ਲੱਭਦੀ ਆ। ਬਾਅਦ ਦੇ ਵਿੱਚ ਸ਼ੱਕ ਕਰੀ ਚੱਲੋ, ਇਹਦਾ ਕੰਮ ਹੈ ਤਾਂ ਇਹਨੇ ਕਰਵਾਇਆ ਹੋਣਾ, ਇਹਨਾਂ ਨੇ ਨਿਗਾਹ ਨਹੀਂ ਰੱਖੀ, ਇਹਦਾ ਫਰਜ਼ ਆ ਬਣਦਾ ਸੀ। ਪਹਿਲਾ ਫਰਜ਼ ਆਪਣਾ ਇਹ ਬਣਦਾ ਜੀ ਕਿ ਮੁਫਤ ਦੀ ਪੀ ਕੇ ਆਪਾਂ ਡਿੱਗੀਏ ਨਾ, ਤੇ ਪਹਿਲਾ ਫਰਜ਼ ਇਹ ਬਣਦਾ ਜੀ ਕਿ ਆਪਾਂ ਮੁਫਤ ਦੀ ਵੇਖ ਕੇ ਲਾਲਾਂ ਸੁੱਟ ਗਏ ਨਾ। ਇਹ ਸਾਰੇ ਫਰਜ਼ ਸਾਡੇ ਆਪਣੇ ਬਣਦੇ ਆ। ਬਾਅਦ ਦੇ ਵਿੱਚ ਪੁਲਿਸ ਕੋਲੇ ਜਾਓ ਨਾ ਜਾਓ, ਪੁਲਿਸ ਲੱਭਦੀ ਆ ਕਿ ਨਹੀਂ ਲੱਭਦੀ, ਇਹ ਬਾਅਦ ਦੀਆਂ ਗੱਲਾਂ। ਪਰ ਇਸ ਵਿਆਹ ਦੇ ਸੀਜ਼ਨ ਦੇ ਵਿੱਚ, ਵਿਆਹਾਂ ਦੇ ਸੀਜ਼ਨ ਦੇ ਵਿੱਚ ਤੁਸੀਂ ਲੁੱਟੇ ਨਾ ਜਾਓ। ਇਸ ਕਰਕੇ ਥੋੜ੍ਹਾ ਜਿਹਾ ਸੁਚੇਤ ਰਹੋ, ਥੋੜ੍ਹਾ ਜਿਹਾ ਚੁਕੰਨੇ ਰਹੋ ਤੇ ਦੂਜੇ ਦੇ ਉੱਤੇ ਵੀ ਨਿਗਾਹ ਰੱਖਿਓ ਵੀ ਭਾਈ ਉਹਦਾ ਵੀ ਕੋਈ ਲੁੱਟ ਖੋਹ ਕਰਕੇ ਨੁਕਸਾਨ ਨਾ ਕਰ ਜੇ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਬਾਅਦ ਦੇ ਵਿੱਚ ਇਕੱਲੇ ਉਲਾਂਭੇ ਰਹਿ ਜਾਂਦੇ ਆ। ਬਾਅਦ ਦੇ ਵਿੱਚ ਆਪਾਂ ਕਹਿੰਦੇ ਨੇ ਐਵੇਂ ਹੀ ਗਏ, ਫਲਾਣਾ ਹੋਇਆ, ਰਿਸ਼ਤੇਦਾਰੀ ਦੇ ਉੱਤੇ ਗੱਲ ਆ ਜਾਂਦੀ ਆ। ਤੇ ਇੱਕ ਬੇਨਤੀ ਹੋਰ ਆ, ਦੇਖੋ ਜਿਹਦੇ ਕੋਲੇ ਤਾਂ ਪੈਸੇ ਆ ਉਹ ਭਾਵੇਂ ਪੰਜਾਹ ਲੱਖ ਦਾ ਵਿਆਹ ਕਰੇ ਤੇ ਭਾਵੇਂ ਇੱਕ ਕਰੋੜ ਦਾ ਕਰੇ, ਪਰ ਜਿਹਦੇ ਕੋਲੇ ਹੈ ਨਹੀਂ ਉਹ ਅੱਡੀਆਂ ਚੁੱਕ ਕੇ ਫਾਹਾ ਨਾ ਲਿਓ। ਮੈਂ ਬਹੁਤ ਸਾਰੇ ਭੈਣਾਂ ਵੀਰਾਂ ਨੂੰ ਐਸਿਆਂ ਨੂੰ ਜਾਣਦਾ ਜਿਹੜੇ ਕਿ ਨੱਕ ਦੇ ਚੱਕਰ ਦੇ ਵਿੱਚ ਤੇ ਸ਼ਰੀਕਾਂ ਨੂੰ ਵਿਖਾਉਣ ਦੇ ਚੱਕਰ ਦੇ ਵਿੱਚ ਆਪਣੇ ਕਿੱਲੇ ਵੇਚਦੇ, ਜ਼ਮੀਨਾਂ ਵੇਚਦੇ ਆ, ਜਿਹੜੇ ਕਿ ਆੜ੍ਹਤੀਆਂ ਤੋਂ, ਸ਼ਾਹੂਕਾਰਾਂ ਤੋਂ ਪੈਸੇ ਫੜਦੇ ਆ, ਜਿਹੜੇ ਕਿ ਵਿਦੇਸ਼ਾਂ ਦੇ ਵਿੱਚ ਗਏ ਹੋਏ ਭੈਣਾਂ ਵੀਰਾਂ ਨੂੰ ਕਹਿੰਦੇ ਵੀ ਮਦਦ ਕਰੋ, ਲੱਖ ਰੁਪਈਆ, ਦੋ ਲੱਖ ਰੁਪਈਆ, ਤਿੰਨ ਲੱਖ ਰੁਪਈਆ। ਕਿਸੇ ਨੇ ਬਿਲਕੁਲ ਚੇਤੇ ਨਹੀਂ ਰੱਖਣਾ। ਤੁਸੀਂ ਅੱਜ ਤੱਕ ਇਤਿਹਾਸ ਦੇ ਨਾਇਕਾਂ ਨੂੰ ਕਿੰਨਾ ਕੁ ਚੇਤੇ ਰੱਖਿਆ ਜਿਹੜਾ ਤੁਹਾਨੂੰ ਖਵਾਉਣ ਕਰਕੇ ਚਾਰ ਦਿਨ ਵੀ ਕੋਈ ਚੇਤੇ ਰੱਖੇ? ਤੁਹਾਨੂੰ ਪਤਾ ਹੈ ਵੀ ਸਾਡੇ ਦੇਸ਼ ਦੇ ਲਈ, ਸਾਡੇ ਸੂਬੇ ਦੇ ਲਈ, ਸਾਡੀ ਪੰਜਾਬੀ ਦੇ ਲਈ, ਸਾਡੇ ਸੱਭਿਆਚਾਰ ਦੇ ਲਈ ਕਿਹਨੇ ਕਿਹਨੇ ਕਿਹੜਾ ਕਿਹੜਾ ਕੰਮ ਕੀਤਾ। ਉਹ ਮਹਾਨ ਲੋਕ ਤਾਂ ਤੁਸੀਂ ਨਹੀਂ ਚੇਤੇ ਰੱਖੇ, ਤੇ ਤੁਹਾਨੂੰ ਇੱਕ ਦਿਨ ਚਾਰ ਘੰਟੇ ਜਿੰਨਾ ਮਰਜ਼ੀ ਖਵਾ ਪਿਆ ਲਓ, ਤੁਸੀਂ ਬਿਲਕੁਲ ਨਹੀਂ ਅਮਰ ਹੋਣਾ, ਤੁਹਾਨੂੰ ਕਿਸੇ ਨੇ ਚੇਤੇ ਨਹੀਂ ਰੱਖਣਾ। ਸੋ ਜਿਹੜਾ ਨੱਕ ਆ, ਇਹਦੇ ਚੱਕਰ ਦੇ ਵਿੱਚ ਬਰਬਾਦ ਨਾ ਹੋਵੋ। ਇਹ ਨੱਕ ਦਾ ਕੰਮ ਸਾਹ ਲੈਣਾ, ਸਾਹ ਖਿੱਚਣਾ, ਸਾਹ ਛੱਡਣਾ ਤੇ ਐਨਕ ਟਿਕਾਉਣਾ, ਹੋਰ ਇਹਦਾ ਕੋਈ ਕੰਮ ਨਹੀਂਗਾ। ਇਹਦੇ ਵਿੱਚ ਐਵੇਂ ਨਾ ਨੱਕ ਦਾ ਸਵਾਲ ਆ, ਸ਼ਰੀਕ ਕੀ ਕਹਿਣਗੇ, ਸਾਰੀ ਉਮਰ ਜਿਨ੍ਹਾਂ ਤੋਂ ਖਾਧਾ ਉਹਨਾਂ ਨੂੰ ਖਵਾਉਣਾ ਪੈਣਾ। ਤੇ ਪਹਿਲਾਂ ਆਪਾਂ ਪੰਜਾਹ ਲੱਖ ਰੁਪਏ ਦਾ ਫਾਹਾ ਲੈਂਦੇ ਆ ਤੇ ਫਿਰ ਪਿੱਠ ਨਹੀਂ ਘੁੰਮਣ ਦਿੰਦੇ, ਨਾਲ ਦੀ ਨਾਲ ਲਿਫਾਫਾ ਖੋਲ੍ਹ ਕੇ ਵੇਹਨੇ, ਪਾਇਆ ਤਾਂ ਗਿਆਰਾਂ ਸੌ ਹੀ ਆ, ਖਾ ਗਿਆ ਪੱਚੀ ਸੌ ਦਾ। ਫਿਰ ਆਪਾਂ ਆਹ ਕੁਛ ਕਰਦੇ ਆ। ਆਜੋ ਆਪਾਂ ਸਾਰੇ ਹੀ ਆਪੋ ਆਪਣਾ ਕਿਰਦਾਰ ਬਦਲੀਏ।
ਚੁੰਨੀ ਚੜਾਵੇ ਵਰਗੀ ਰਸਮ ਕੋਈ ਨਹੀਂ, ਭਾਵੇਂ ਤੁਸੀਂ ਪੱਚੀ ਤਰ੍ਹਾਂ ਦਾ ਚਿਕਨ ਤੇ ਵੀਹ ਤਰ੍ਹਾਂ ਦੀ ਮੱਛੀ ਖਵਾ ਲਓ, ਪਰ ਜੇ ਦੋਵਾਂ ਦੇ ਸਿਰ ਜੋੜੇ ਆ, ਇਹ ਵਿਚਾਰ ਮਿਲਦੇ ਹੋਣਗੇ ਤਾਂ ਹੀ ਜ਼ਿੰਦਗੀ 'ਚ ਕੁਝ ਬਣੂਗਾ, ਨਹੀਂ ਤਾਂ ਬਾਅਦ ਦੇ ਵਿੱਚ ਕੋਈ ਨਹੀਂ ਆਉਂਦਾਗਾ। ਸਾਰੇ ਇਹ ਗੱਲ ਕਹਿੰਦੇ ਆ, ਕੀ ਕਰਗੇ ਝੋਨਾ ਬੀਜਣ ਵਾਲਾ, ਕੀ ਕਰਗੇ ਮੁੰਡਾ ਬਾਹਰ ਜਾਣ ਲੱਗਾ, ਕੀ ਕਰਗੇ ਘਰੇ ਇਕੱਲੇ ਹੀ ਆ, ਰਾਤ ਇੱਧਰ ਰਹਿ ਨਹੀਂ ਸਕਦੇ, ਭਾਈ ਸਾਡੇ ਆਪਣੇ ਕੰਮ ਬਹੁਤ ਆ। ਇਸ ਕਰਕੇ ਜਿੰਨੇ ਕੁ ਜੋਗੇ ਹੋ ਓਨਾ ਕੁ ਕੰਮ ਕਰਿਓ ਵਿਆਹਾਂ ਸ਼ਾਂ ਦੇ ਉੱਤੇ ਤੇ ਬਾਕੀ ਬਾਹਲਾ ਪੰਗਾ ਨਾ ਲਿਓ।